ਅਸੀਂ ਦੋਨੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਜ਼ਿੰਦਗੀ ਬਖਸ਼ ਦੇ, ਅਸੀਂ ਕਦੇ ਪਾਣੀ ਵੱਲ ਮੂੰਹ ਵੀ ਨਹੀਂ ਕਰਾਂਗੇ। ਅਸੀਂ ਤਾਂ ਜੇ ਆਪਦੇ ਘਰ ਹੁਣ ਟ- ਟੂਲੂ ਪੰਪ ਲਾ ਕੇ ਨਹਾਉਣਾ, ਉਹ ਟਾਪੇ 'ਚ ਵੀ ਪਾਣੀ ਘੱਟ ਰੱਖ ਕੇ ਨਹਾਵਾਂਗੇ।
ਇਸ ਸਮੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਟਿਆਲਾ ਕੀ ਰਾਓ ਨਦੀ ਦੀਆਂ। ਅਹ ਲੰਘੀ ਗਿਆਰਾਂ ਤਰੀਕ ਨੂੰ ਇਸ ਨਦੀ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਣੋਂ ਬਚ ਗਿਆ ਸੀ ਤੇ ਇੱਕ ਬਲੈਰੋ ਗੱਡੀ ਇਸ ਨਦੀ ਦੇ ਵਿੱਚ ਹੜ ਗਈ ਸੀ। ਉਹ ਬਾਈ ਜੀ ਸਾਡੇ ਨਾਲ ਨੇ ਅੱਜ ਤੇ ਅ, ਅੱਜ ਇਸ ਨਦੀ, ਕਿਉਂਕਿ ਅ, ਵਗਦੇ ਪਾਣੀ ਨੂੰ ਖਵਾਜਾ ਮੰਨਿਆ ਜਾਂਦਾ ਹੈ, ਸੋ ਪਰਿਵਾਰ ਸਮੇਤ ਉਸੇ ਗੱਡੀ ਦੇ ਵਿੱਚ ਅੱਜ ਨਮਸਤਕ ਹੋਣ ਲਈ ਪਹੁੰਚੇ ਨੇ, ਉਰੇ ਮੱਥਾ ਟੇਕਣ ਲਈ ਪਹੁੰਚੇ ਨੇ। ਗੱਲਬਾਤ ਵੀ ਕਰਦੇ ਆ ਤੇ ਪ੍ਰਮਾਤਮਾ ਦਾ ਸ਼ੁਕਰ ਮਨਾਉਣ ਲਈ ਅੱਜ ਇਸ ਸਥਾਨ ਤੇ ਪਹੁੰਚੇ ਨੇ ਕਿ ਇਹਨਾਂ ਦੀ ਜਾਨ ਬਚ ਗਈ। ਕਾਰਨ ਵੀ ਪੁੱਛਦੇ ਆ ਕਿ ਕੀ ਸੀ, ਅਹ ਕੀ ਵਜ੍ਹਾ ਹੋ ਗਈ ਕਿ ਉਹਨਾਂ ਨੂੰ ਐਮਰਜੈਂਸੀ ਪਾਣੀ ਦੇ ਵਿੱਚ ਗੱਡੀ ਵਾੜਨੀ ਪੈ ਗਈ। ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਅਹ, ਸਾਂਝੀਆਂ ਕਰ ਰਹੇ ਹਾਂ ਜੋ ਇਹ ਪਟਿਆਲਾ ਕੀ ਰਾਓ ਨਦੀ ਜੋ ਤੋਗਾ ਤੋਂ ਅ, ਚੰਡੀਗੜ੍ਹ ਦਾ ਐਂਟਰੀ ਪੁਆਇੰਟ ਹੈ, ਉਸ ਐਂਟਰੀ ਪੁਆਇੰਟ ਤੇ ਪੈਂਦੀ ਹੈ। ਬੇਸ਼ੱਕ ਪੁਲੀ ਲੱਗੀ ਹੋਈ ਹੈ, ਪਰ ਕਈ ਵਾਰ ਪਾਣੀ ਓਵਰਫਲੋ, ਬਹੁਤ ਜ਼ਿਆਦਾ ਪਾਣੀ ਆ ਜਾਂਦਾ ਹੈ, ਜਿਸ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ। ਸੋ ਸਾਡੇ ਨਾਲ ਬਾਈ ਜੀ ਹੋਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਦੱਸ ਦਈਏ ਕਿ ਇਹਨਾਂ ਵੱਲੋਂ ਇੱਥੇ ਅ, ਮੱਥਾ ਟੇਕਿਆ ਗਿਆ ਅੱਜ ਖਵਾਜਾ, ਅ, ਜੋ ਅਸੀਂ ਲੋਕ ਖਵਾਜਾ ਜੀ ਕਹਿ ਕੇ ਅ, ਵਗਦੇ ਪਾਣੀ ਨੂੰ ਅਸੀਂ ਨਮਸਕਾਰ ਕਰਦੇ ਹਾਂ ਤੇ ਖਾਸ ਕਰ ਜੋ ਸਾਡੇ ਕਿਸਾਨ ਵੀਰ ਨੇ ਉਹ ਜ਼ਰੂਰ ਅ, ਖਵਾਜੇ ਨੂੰ ਮੰਨਦੇ ਨੇ। ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਅ, ਕੀ ਨਾਂ ਜੀ? ਪਹਿਲਾਂ ਆਪਣਾ ਨਾਂ ਦੱਸੋ ਪੂਰਾ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਉਸ ਦਿਨ ਦਾ ਵਾਕਿਆ ਦੱਸੋ ਵੀ ਕੀ ਕਾਰਨ ਹੋ ਗਿਆ ਸੀ ਉਸ ਦਿਨ, ਕਿਉਂ ਪਾਣੀ ਦੇ ਵਿੱਚ ਗੱਡੀ ਵਾੜਨੀ ਪੈ ਗਈ?
ਕਾਰਨ ਤਾਂ ਕੁਛ ਨਹੀਂ ਸੀ, ਸਾਡੇ ਦੋਸਤ ਦੀ ਮਦਰ ਦਾ ਭੋਗ ਸੀ ਇੱਥੇ ਚਾਲੀ ਸੈਕਟਰ, ਅਸੀਂ ਭੋਗ ਤੇ ਆਏ ਤੇ ਸਾਢੇ ਕੁ ਤਿੰਨ ਵਜੇ ਭੋਗ ਤੋਂ ਅਸੀਂ ਅਰਦਾਸ ਕਰਕੇ ਉੱਥੇ ਅੰਨ ਪਾਣੀ ਚਾਹ ਛਕ ਕੇ ਚੱਲੇ ਆ ਤੇ ਅਸੀਂ ਚਾਹੁੰਦੇ ਵੀ ਸੀ ਵੀ ਅਸੀਂ ਉੱਪਰ ਨੂੰ ਘੁੰਮ ਕੇ ਜਾਣਾ ਤੇ ਇੱਥੇ ਦੇਖਿਆ ਵੀ ਨਦੀ ਦਾ ਪਾਣੀ ਦਾ ਜਿਹੜਾ ਬਹੁਤ ਬਹੁਤਾ ਤੇਜ਼ ਨਹੀਂ ਸੀ ਉਸ ਟਾਈਮ ਹੈਗਾ ਤੇ ਅਸੀਂ ਦੇਖਿਆ ਵੀ ਸਾਡੀ ਗੱਡੀ ਨਿਕਲ ਜਾਣੀ, ਬਲੈਰੋ ਗੱਡੀ ਆ।
ਹਾਂ।
ਅਸੀਂ ਇੱਥੇ ਲੋਕੀ ਖੜੇ ਸੀ, ਉਹ ਕਹਿੰਦੇ ਵੀਰੇ ਨਿਕਲ ਜਾਣੀ ਗੱਡੀ, ਅਸੀਂ ਉਦਾਂ ਹੀ ਗੱਡੀ ਖਿੱਚ ਦਿੱਤੀ। ਇੱਥੇ ਦਲ ਨਾ ਪਿੱਲਰਾਂ ਦੇ ਨਾਲ ਨਾਲ ਗੋਲੇ ਲੱਗੇ ਹੋਏ ਸੀ, ਪਾਣੀ ਸਟਾਕ ਹੋ ਕੇ ਨਾ ਪਿੱਛੇ ਡਾਕ ਲੱਗੀ ਸੀ, ਪਾਣੀ ਐਸੀ ਬੰਦ ਜਿਹਨੂੰ ਆ ਕੇ ਜਿਹੜਾ ਇੱਧਰ ਨੂੰ ਧੱਕ ਮਾਰ ਗਿਆ।
ਉਹ ਜਿਹੜਾ ਓਵਰਫਲੋ ਉੱਪਰ ਚੱਲ ਰਿਹਾ ਤਾ।
ਹਾਂਜੀ, ਤੇ ਜਦੋਂ ਗੱਡੀ ਸਾਡੀ ਨਿਕਲ ਕੇ ਇੱਥੇ ਆ ਗਈ ਨਾ, ਇੱਥੇ ਪਿੱਛੇ ਇੱਥੇ ਜਾ ਇੱਥੇ ਦੇ ਅੱਗੇ ਨਿਕਲ ਗਈ ਗੱਡੀ, ਉਹ ਤੋਂ ਵਿੱਚ ਪਾਣੀ ਦੀ ਫਲੱਡ ਦੀ ਪਿੱਛੇ ਤੋਂ ਇੰਨੀ ਡੱਲ ਆਈ ਆ, ਉਹਨਾਂ ਗੱਡੀ ਪਾਣੀ ਦੀ ਡੱਲ ਮਾਰ ਕੇ ਗੱਡੀ ਘੁਮਾ ਦਿੱਤੀ ਤੇ ਗੱਡੀ ਸਾਡੀ ਉਸ ਪਿੱਲਰ ਦੇ ਨਾਲ ਜਾ ਕੇ ਲੱਗ ਗਈ।
ਹਾਂ।
ਤੇ ਅਸੀਂ, ਮੈਂ ਤੇ ਮੇਰਾ ਇੱਕ ਦੋਸਤ ਸੀ, ਅਸੀਂ ਭੋਗ ਤੇ ਹੀ ਆਏ ਤੇ ਤੇ ਗੱਡੀ ਆ ਇੱਥੇ ਪਿੱਲਰ ਦੇ ਨਾਲ ਲੱਗ ਗਈ।
ਕਿੰਨੇ ਜਣੇ ਸੀ ਉਧਰ? ਹਾਂ।
ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕੋਈ ਬਹੁਤਾ ਬੜਾ ਰਕਮ।
ਗੱਡੀ ਕਿੱਥੋਂ ਸੀ ਉਸ ਦਿਨ ਫਿਰ ਜਾ ਕੇ ਜਿਹੜੀ ਜਦੋਂ ਅਹ, ਮਤਲਬ ਲੋਕਾਂ ਨੇ ਅਹ, ਬਚਾਉਣ ਦਾ?
ਸਾਨੂੰ ਜਦੋਂ ਲੋਕਾਂ ਨੇ ਆਪਣੇ ਇੱਥੇ ਕਾਰ ਬਾਜ਼ਾਰ ਦੇ ਕਬਾੜੀ ਵੀਰ ਵਾਲੇ ਜਿਹਨਾਂ ਰੈਸਕਿਊ ਸਾਡੇ ਨਾਲ ਕਰ ਕੀਤਾ, ਅਸੀਂ ਇੱਥੇ ਗੱਡੀ 'ਚ ਫਸੇ ਹੋਏ ਸੀ, ਇਸ ਪਿੱਲਰ ਨਾਲ ਗੱਡੀ ਲੱਗੀ ਹੋਈ ਸੀ, ਇਸ ਪਿੱਲਰ ਦੇ ਨਾਲ ਲੱਗੀ ਸੀ ਏਦਾਂ ਟੱਕ ਕਰਕੇ ਇੱਥੋਂ ਫਿਰ ਰੈਸਕਿਊ।
ਹਾਂ ਹਾਂ। ਯਾਨੀ ਉਹ ਪਾਣੀ ਦੇ ਵਿੱਚ ਨਹੀਂ ਸੀ ਉਸ ਟਾਈਮ ਦਿਖ ਰਿਹਾ ਵੀ ਕਿਤੇ?
ਹਾਂ, ਪਾਣੀ ਦੇ ਫਲੱਡ ਉਹ ਇਸ ਪਾਸੇ ਨੂੰ ਪਰੇ ਗੂਲੇ ਲੱਗਣ ਕੇ ਜ਼ਿਆਦਾ ਹੋ ਗਏ ਸੀ ਨਾ, ਇਸ ਕਰਕੇ ਪਾਣੀ ਇੱਧਰ ਜ਼ਿਆਦਾ ਹੋ ਗਿਆ, ਇਸ ਕਰਕੇ ਗੱਡੀ ਦੇ ਉੱਪਰ ਹੀ ਟੱਪਣ ਲੱਗੇ ਵੀ ਸਾਨੂੰ ਰੈਸਕਿਊ ਇੱਥੇ ਨੂੰ ਸਾਹਮਣੇ ਨੂੰ ਕੀਤਾ ਇੱਦਾਂ ਰਸਤਾ ਪਾ ਕੇ।
ਆਏ ਆਏ ਉੱਪਰ ਤੇ ਉਹ ਦਿਖ ਰਿਹਾ ਸੀ ਵੀ ਕਿ ਕਿਤੇ ਲੱਗੀ ਹੋਈ ਆ ਗੱਡੀ।
ਹਾਂਜੀ ਹਾਂਜੀ, ਇਹ ਪਿੱਲਰ ਆ ਲੱਗੇ ਇੱਥੇ ਨਿਸ਼ਾਨ ਵੀ ਲੱਗਿਆ, ਇੱਥੇ ਗੱਡੀ ਟੱਚ ਕਰੀ ਆ, ਗੱਡੀ ਨੇ ਪਿੱਲਰ ਨਾਲ ਰੋਕੀ ਆ। ਅਸੀਂ ਨਦੀ ਦਾ ਤੇ ਖਵਾਜੇ ਪੀਰ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਅਕਾਲ ਪੁਰਖ ਦਾ ਵੀ, ਜਿਹਨਾਂ ਸਾਡੀ ਜ਼ਿੰਦਗੀ ਵੀ ਬਖਸ਼ ਦਿੱਤੀ। ਤੇ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਸਾਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਤੇ ਗੱਡੀ ਵੀ ਸਾਡੀ ਬਚ ਗਈ, ਅਸੀਂ ਵੀ ਬਚ ਗਏ।
ਕਰੀਏ ਮੰਜ਼ਰ ਦੀ, ਉਸ ਟਾਈਮ ਅੱਖਾਂ ਦੇ ਮੂਹਰੇ ਕੀ ਮੰਜ਼ਰ ਸੀ ਜਦੋਂ ਅਹ, ਪਾਣੀ ਦੇ ਵਿੱਚ ਵਹਿ ਚੱਲੇ ਸੀ?
ਉਸ ਟਾਈਮ ਉਸ ਟਾਈਮ ਦਾ ਇੱਕ ਪਾਸੇ ਉਹ ਦੋ- ਮੇਰਾ ਦੋਸਤ ਸੀ, ਅਸੀਂ ਦੋਨੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਜ਼ਿੰਦਗੀ ਬਖਸ਼ ਦੇ, ਅਸੀਂ ਕਦੇ ਪਾਣੀ ਵੱਲ ਮੂੰਹ ਵੀ ਨਹੀਂ ਕਰਾਂਗੇ।
ਨਾਲ ਜਿਹੜਾ ਮੁੰਡਾ ਸੀ ਉਹ ਕੌਣ ਸੀ?
ਅਸੀਂ ਤਾਂ ਜੇ ਆਪਦੇ ਘਰ ਹੁਣ ਟ- ਟੂਲੂ ਪੰਪ ਚਲਾ ਕੇ ਨਹਾਉਣਾ, ਉਹ ਟਾਪੇ 'ਚ ਵੀ ਪਾਣੀ ਘੱਟ ਰੱਖ ਕੇ ਨਹਾਵਾਂਗੇ।
ਮੰਜ਼ਰ ਮੰਜ਼ਰ ਅੱਖਾਂ ਮੂਹਰੇ ਇੱਕ ਵਾਰ ਡਰਾ ਮੌਤ ਤਾਂ ਅਹ, ਦਿਖੀ ਹੋਊਗੀ ਵੀ ਯਾਰ ਆਹ ਕੀ ਬਾਤ।
ਮੌਤ ਦਾ ਤਾਂਡਵ ਤਾਂ ਪੂਰੇ ਜੋਰਾਂ ਸ਼ੋਰਾਂ ਨਾਲ ਕਰ ਰਿਹਾ ਸੀ, ਬਸ ਬਾਕੀ ਮਾਲਕ ਦੀ ਰਜ਼ਾ ਸੀ, ਉਹਦਾ ਸਾਥ ਸੀ ਭਗਵਾਨ ਦਾ ਸਾਡੇ ਨਾਲ, ਕਿਉਂਕਿ ਜ਼ਿੰਦਗੀ ਮਾ ਅਸੀਂ ਕਿਸੇ ਬੰਦੇ ਦਾ ਵੀ ਮਾੜਾ ਨਹੀਂ ਕਰਿਆ।
ਜੇ ਆਪਾਂ ਗੱਲ ਕਰੀਏ, ਬੜੇ ਬੜੇ ਤੈਰਾਕ ਕਈ ਵਾਰ ਪਾਣੀ ਦੇ ਵਿੱਚ ਅਹ, ਹੜ ਜਾਂਦੇ ਨੇ, ਤੈਰਨਾ ਆਉਂਦਾ ਸੀ ਤੁਹਾਨੂੰ ਤੈਰ?
ਨਾ, ਬਿਲਕੁਲ ਨਹੀਂ, ਤੈਰਨੇ ਵਾਲੀ ਤਾਂ ਕਦੇ ਅਸੀਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਹੈ ਵੀ ਸਾਨੂੰ ਇਹ ਮੰਜ਼ਰ ਵੀ ਦੇਖਣਾ ਪਊਗਾ।
ਹੂੰ।
ਪਰ ਚਲੋ ਜੋ ਮਾਲਕ ਨੇ ਕਰਦਾ ਸਭ ਠੀਕ ਹੀ ਹੁੰਦਾ ਹੈਗਾ। ਅਸੀਂ ਤਾਂ ਆਉਣ ਵਾਲੇ ਸਮੇਂ ਲਈ, ਅਗਲੀਆਂ ਪੀੜ੍ਹੀਆਂ ਲਈ ਸੇਧ ਕਰਦੇ ਹਾਂ, ਸਰਕਾਰ ਅੱਗੇ ਅਪੀਲ ਕਰਦੇ ਹਾਂ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਹੋਵੇ, ਕਿਸੇ ਵੀ ਪਾਰਟੀ ਦਾ ਐਮਪੀ ਜਿੱਤ ਕੇ ਜਾਂਦਾ ਇਸ ਏਰੀਏ ਤੋਂ, ਤੇ ਇਹ ਪੁਲ ਨੂੰ ਬਣਾ ਦਿੱਤਾ ਜਾਵੇ ਜਲਦ ਤੋਂ ਜਲਦ।
ਤੇ ਤੁਸੀਂ ਨੌਜਵਾਨ ਅਹ, ਅਹ, ਆਗੂ ਵੀ ਹੋ, ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਔਰ ਲੋਕਾਂ ਨੂੰ ਸੇਧ ਦੇਣੀ ਬਣਦੀ ਹੈ, ਆਪੇ ਹਾਦਸੇ ਦਾ ਅਹ, ਹਾਦਸੇ ਵਿੱਚ ਫਸ ਚੱਲੇ ਸੀ।
ਦੇਖੋ, ਕੁਦਰਤ ਦੇ ਰੰਗ ਹੈ, ਕਦੇ ਬੰਦਾ ਕਈ ਦਫਾ ਪਤਾ ਨਹੀਂ ਕਿਵੇਂ ਕੋਈ ਜਾਣ ਬੁੱਝ ਕੇ ਤਾਂ ਇਦਾਂ ਦਾ ਹਾਦਸੇ ਵਿੱਚ ਫਸਣਾ ਨਹੀਂ ਚਾਹੁੰਦਾ ਹੈਗਾ।
ਹੂੰ।
ਪਾਣੀ ਦੇ ਬਹੁਤ ਅਸੀਂ ਪਹਿਲਾਂ ਹੀ ਬਹੁਤ ਡਰਦੇ ਹਾਂ, ਪਰ ਉਸ ਦਿਨ ਪਤਾ ਨਹੀਂ ਕੀ ਮੱਤ ਮਾਰੀ ਗਈ ਸਾਡੀ ਵੀ ਅਸੀਂ ਗੱਡੀ ਚੰਗੇ ਭਲੇ ਜਾਂਦੇ ਜਾਂਦੇ ਇੱਧਰੋਂ ਇੱਥੇ ਬੱਲੇ ਲੋਕੀ ਖੜੇ ਸੀ, ਕਹਿੰਦੇ ਅਹ, ਗੱਡੀ ਨਿਕਲ ਗਈ ਨਿਕਲ ਜਾਣੀ, ਅਸੀਂ ਵੀ ਗੱਡੀ ਨਾਲੇ ਕੱਢ ਦਿੱਤੀ ਤੇ ਗੱਡੀ ਸਾਡੀ ਨਿਕਲ ਵੀ।
ਤੇ ਅੱਜ ਫਿਰ ਅੱਜ ਅ, ਪਰਿਵਾਰ ਸਮੇਤ ਪਹੁੰਚੇ ਹੋ ਤੁਸੀਂ ਨਮਸ
ਅਸੀਂ ਖਵਾਜੇ ਪੀਰ ਦਾ ਧੰਨਵਾਦ ਕਰਦੇ ਹਾਂ, ਅਕਾਲ ਪੁਰਖ ਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਆਏ ਸੀ ਤੇ ਆਪਣੇ ਵੀਰਾਂ ਦਾ ਧੰਨਵਾਦ ਕਰਨ ਆਏ ਸੀ।
ਹੂੰ।
ਅਸੀਂ ਘਰੋਂ ਆਪਣਾ ਨਿਆਜ਼ ਬਣਾ ਕੇ ਲਿਆਏ ਸੀ, ਇੱਥੇ ਚਿਰਾਗ ਰੱਖ ਕੇ ਮੱਥਾ ਟੇਕਿਆ ਵੀ ਸਾਡੀ ਜਾਨ ਬਖਸ਼ੀ। ਬਾਕੀ ਚੰਡੀਗੜ੍ਹ ਪ੍ਰਸ਼ਾਸਨ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਸਾਨੂੰ ਰੈਸਕਿਊ ਦੇ ਵਿੱਚ ਪੂਰਾ ਸਹਿਯੋਗ ਦਿੱਤਾ।
ਤੇ ਅ, ਖਾਸ ਕਰ ਅਪੀਲ ਕੀ ਕਰਨਾ ਚਾਹੋਗੇ ਜੇ ਆਪਾਂ ਪ੍ਰਸ਼ਾਸਨ ਨੂੰ ਲੈ ਕੇ ਗੱਲ ਕਰੀਏ ਜਾਂ
ਅਸੀਂ ਤਾਂ ਅਸੀਂ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਤੇ ਐਮਪੀ ਨੂੰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਆ ਵੀ ਪਿਛਲੇ ਕਾਫੀ ਸਮੇਂ ਤੋਂ ਇਹ ਰਸਤਾ ਜਿਹੜਾ ਚੰਡੀਗੜ੍ਹ ਦਾ ਪੰਜਾਬ ਦੇ ਨਾਲ ਲਿੰਕ ਕਰਿਆ ਵਾ ਇਹ, ਕਿਉਂਕਿ ਉਹ ਪਰਲਾ ਰੋਡ ਪਹਿਲਾਂ ਬੰਦ ਸੀ ਬਿਲਕੁਲ ਹੀ, ਇੱਥੇ ਪਹਿਲਾਂ ਵੀ ਕਈ ਹਾਦਸੇ ਹੋਲੇ, ਪਿੱਛੇ ਵੀ ਤਿੰਨ ਪ੍ਰਾਪਰਟੀ ਡੀਲਰ ਵਿਚਾਰੇ ਹੜ ਗਏ ਸੀ ਇੱਥੇ ਦੇ।
ਹਾਂ।
ਤੇ ਇਸ ਕਰਕੇ ਅਸੀਂ ਇਹ ਬ-
ਆ ਜਾ। ਅੱਛਾ, ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਦੇ ਅੱਗੇ, ਆਪਣਾ ਚੰਡੀਗੜ੍ਹ ਦੇ ਮਨੀਸ਼ ਤਿਵਾੜੀ ਐਮਪੀ ਜੋ ਹੁਣੇ ਹੁਣੇ ਕਾਂਗਰਸ ਪਾਰਟੀ ਤੋਂ ਬਣੇ ਆ, ਉਹਨੂੰ ਅਸੀਂ ਇਹ ਅਪੀਲ ਕਰਦੇ ਆ ਵੀ ਸੰਸਦ ਦੇ ਵਿੱਚ ਜਾਂ ਦਿੱਲੀ ਜਾਂ ਜਾਂਦੇ ਆ ਪਾਰਲੀਮੈਂਟ ਦੇ ਵਿੱਚ, ਉੱਥੇ ਆਵਾਜ਼ ਚੱਕਣ ਵੀ ਇਹ ਲਿੰਕ ਰੋਡ ਆ ਜਿਹੜਾ, ਜਾਂ ਤਾਂ ਇਹਨੂੰ ਪੱਕਾ ਹੀ ਬੰਦ ਕਰ ਦਿੱਤਾ ਜਾਵੇ ਜਾਂ ਇਹਨੂੰ ਪੁਲ ਲਾ ਕੇ ਇਹਦੀ ਉਸਾਰੀ ਕਰ ਦਿੱਤੀ ਜਾਵੇ।
ਹਾਂ। ਅਹ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸੰਸਦ ਮਨੀਸ਼ ਤਿਵਾੜੀ ਦੀ ਗੱਲ ਕਰ ਰਹੇ ਹੋ ਤੁਸੀਂ, ਆਪਣੇ ਏਰੀਏ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਪੁਲ ਨੇ, ਇਹੋ ਜਿਹੇ ਜਿਵੇਂ ਅਹ, ਇਹ ਇਹੀ ਨਦੀ ਨੂੰ ਲੈ ਲਓ, ਇਸ ਨਦੀ ਦੇ ਹੀ ਬਹੁਤ ਹਾਦਸੇ ਵਾਪਰਦੇ ਨੇ।
ਹਾਂਜੀ।
ਉਹ ਅਹ, ਆਪਣਾ ਟਾਂਡਾ ਕਰੋੜਾ ਪਿੰਡਾਂ ਦੇ ਵਿੱਚ ਕਿੰਨੇ ਹਾਦਸੇ ਵਾਪਰ ਚੁੱਕੇ ਨੇ।
ਅਸੀਂ ਸਰਕਾਰਾਂ ਨੂੰ ਇਸ ਕਰਕੇ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਕੋਈ ਲੋੜ ਆ ਨਾ ਪੁਲ ਦੀ, ਉੱਥੇ ਪੁਲ ਲਾ ਦਿੱਤੇ ਜਾਵੇ ਜਾਂ ਛੋਟੀ ਪੁਲੀ ਲਾਵੇ, ਆਹ ਰੈਂਪ ਵਾਲਾ ਸਿਸਟਮ ਖਤਮ ਕਰ ਦਿੱਤਾ ਜਾਵੇ, ਕਿਉਂਕਿ ਜ਼ਿੰਦਗੀ ਵਾਰ-ਵਾਰ ਤਾਂ ਬੰਦੇ ਨੂੰ ਮਿਲਦੇ ਨਹੀਂ।
ਹਮ,
ਬੰਦਾ ਜਾਣ ਬੁੱਝ ਕੇ ਕਦੇ ਪਾਣੀ ਦੇ ਵਿੱਚ ਨਹੀਂ ਆਉਂਦਾ ਹੈਗਾ। ਇਹ ਕੁਦਰਤ ਦਾ ਹੀ ਕਹਿਰ ਹੁੰਦਾ, ਬੰਦਾ ਵੀ ਆਪਣੇ ਰਿਸਕ ਤੇ ਤੁਰ ਪੈਂਦਾ, ਚਲੇ ਜਾਂਦਾ। ਤੇ ਅੱਗੇ ਪਾਣੀ ਦੀ ਫਲੱਡ ਉੱਪਰੋਂ ਜ਼ਿਆਦਾ ਆ ਗਈ, ਇਸ ਕਰਕੇ ਵੀ ਜਿਹੜੇ ਸਾਡੀ ਗੱਡੀ ਨਾਲ ਹਾਦਸਾ ਉਦਣ ਹੋਇਆ ਸੀ, ਬਚ ਗਏ।
ਹਮ।
ਅਸੀਂ ਤਾਂ ਤੁਹਾਨੂੰ ਇਹੀ ਧੰਨਵਾਦ ਕਰਦੇ ਹਾਂ ਵੀਰਾਂ ਦਾ, ਇਹਨਾਂ ਦਾ ਤੇ ਪ੍ਰਸ਼ਾਸਨ ਦਾ ਵੀ। ਬਾਕੀ ਅਸੀਂ ਐਮਪੀ ਅੱਗੇ ਜ਼ਰੂਰ ਅਪੀਲ ਕਰਦੇ ਹਾਂ ਵੀ ਪਿੱਛੇ ਦੋ ਵਾਰ ਐਮਪੀ ਜਿਹੜੇ ਬਣ ਕੇ ਚਲੇ ਗਏ, ਉਹਨਾਂ ਦੀ ਕੋਈ ਉਹ ਨਹੀਂ, ਪਿਛਲੇ ਕਈ ਸਾਲਾਂ ਤੋਂ ਇੱਥੇ ਕਈ ਹਾਦਸੇ ਹੋਲੇ।
ਇਹ ਇਹ ਪਿੱਲਰ ਤਾਂ ਇਹ ਦੁਬਾਰੇ ਲਗਾਏ ਗਏ ਨੇ, ਜੇ ਗੱਲ ਕੀਤੀ ਜਾਵੇ ਤਾਂ ਇਹ ਸੇਫਟੀ ਵਾਸਤੇ ਲਗਾਏ ਜ਼ਰੂਰ ਨੇ, ਪਰ
ਪਰ ਪਿੱਲਰ ਪਾਣੀ ਦਾ ਹੱਲ ਨਹੀਂ ਹੈਗੇ। ਬੰਦੇ ਦੇਖਦੇ ਵੀ ਪਾਣੀ ਪਿੱਲਰ ਖੜੇ, ਪਾਣੀ ਨਿਕਲ ਜਾਣਾ ਗੱਡੀ ਬਾੜ ਲੈਣ ਦੇ ਵਿੱਚ।
ਹਮ,
ਪਿੱਲਰ ਪਾਣੀ ਦਾ ਹੱਲ ਨਹੀਂ ਆਦਾ। ਇਹਨੂੰ ਪੁਲ ਤੋੜ ਕੇ ਪੁਲ ਲਾਇਆ ਜਾਵੇ ਜਾਂ ਇਸ ਰਸਤੇ ਨੂੰ ਬਰਸਾਤ ਬਰਸਾਤ ਬਿਲਕੁਲ ਹੀ ਬੰਦ ਕੀਤਾ ਜਾਵੇ।
ਹਮ। ਕਿੰਨੇ ਕੁ ਅ, ਲੱਗਦਾ ਵੀ ਕਿੰਨੇ ਕੁ ਪਿੰਡਾਂ ਦੀ ਆਵਾਜਾਈ ਹੈ ਇਸ ਰਾਸਤੇ ਨੂੰ?
ਇਹ ਪੂਰੇ ਪੰਜਾਬ ਦਾ ਲਿੰਕ ਰੋਡ ਹੈ ਜੀ, ਪੰਜਾਬ ਦੇ ਚੰਡੀਗੜ੍ਹ ਐਂਟਰ ਹੈ, ਯੂਟੀ ਨਾਲ ਸ਼ਾਰਟਕਟ ਵੀ ਹੈ।
ਸ਼ਾਰਟਕਟ ਸ਼ਾਰਟਕਟ।
ਪ- ਪਰ ਪਹਿਲਾਂ ਰੋਡ ਹੀ ਇਹੀ ਹੁੰਦਾ ਸੀ, ਇਹ ਦੂਜਾ ਰੋਡ ਤਾਂ ਤਨਾਸ ਵਾਲਾ ਹੁਣ ਬਣਿਆ ਜੀ।